ਭਾਜੀ, ਰਿਪੀਟ ਜ਼ਿਲ੍ਹਾ ਪ੍ਰਧਾਨ ਲੱਗੇ ਹੋ ਕਾਂਗਰਸ ਦੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਧੰਨਵਾਦ ਕਰਦਾ ਕਾਂਗਰਸ ਹਾਈ ਕਮਾਨ ਦਾ ਔਰ ਸਾਡੀ ਲੋਕਲ ਲੀਡਰਸ਼ਿਪ ਦਾ, ਵਰਕਰ ਸਾਥੀਆਂ ਦਾ, ਜਿਨ੍ਹਾਂ ਨੇ ਪਹਿਲਾਂ ਵੀ ਮੈਨੂੰ ਮਾਣ ਬਖਸ਼ਿਆ ਔਰ ਦੁਬਾਰਾ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਔਰ ਖੜਗੇ ਸਾਹਿਬ, ਰਾਹੁਲ ਜੀ, ਪ੍ਰਿਯੰਕਾ ਜੀ, ਸੋਨੀਆ ਜੀ, ਬਘੇਲ ਸਾਹਿਬ, ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ, ਪ੍ਰਤਾਪ ਬਾਜਵਾ ਜੀ ਸਾਡੇ CLP leader ਔਰ ਤਮਾਮ ਸਾਡੀ ਕਾਂਗਰਸ ਦੀ ਲੀਡਰਸ਼ਿਪ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਦੁਬਾਰਾ ਜ਼ਿੰਮੇਵਾਰੀ ਮੈਨੂੰ ਸੌਂਪੀ ਹੈ। ਔਰ ਮੈਂ ਉਮੀਦ ਕਰਦਾ ਕਿ ਲੋਕਲ ਲੀਡਰਸ਼ਿਪ ਦੀ ਸਪੋਰਟ ਦੇ ਨਾਲ ਔਰ ਸੀਨੀਅਰ ਲੀਡਰਸ਼ਿਪ ਦੀ ਬਲੈਸਿੰਗ ਦੇ ਨਾਲ ਅਸੀਂ ਆਉਣ ਵਾਲੀਆਂ 2027 ਦੀਆਂ ਵਿਧਾਨ ਸਭਾ ਚੋਣਾਂ ਜਿਹੜੀਆਂ ਲੁਧਿਆਣਾ ਦੀਆਂ ਅਰਬਨ ਦੀਆਂ 6 ਤੋਂ 6 ਸੀਟਾਂ ਅਸੀਂ ਜਿੱਤਾਂਗੇ ਔਰ ਸਰਕਾਰ ਜਿਹੜੀ ਕਾਂਗਰਸ ਪਾਰਟੀ ਦੀ ਬਣੇਗੀ। ਉਹਦੇ ਨਾਲ ਨਾਲ ਜਿਹੜੇ ਪੰਜਾਬ ਨੂੰ ਇਹ ਲੋਕ, ਜਿਹੜੀ ਮੌਜੂਦਾ ਸਰਕਾਰ ਹੈ ਝਾੜੂ ਦੀ, ਬੜਾ ਪਿੱਛੇ ਲੈ ਗਈ ਹੈ, ਚਾਹੇ ਉਹ ਕਰਜ਼ੇ ਦੀ ਗੱਲ ਕਰ ਲਈਏ, ਚਾਹੇ ਕਾਨੂੰਨ ਵਿਵਸਥਾ ਦੀ ਗੱਲ ਕਰ ਲਈਏ, ਚਾਹੇ ਕਰਪਸ਼ਨ ਦੀ ਗੱਲ ਕਰ ਲਈਏ, ਚਾਹੇ ਐਜੂਕੇਸ਼ਨ ਹੈਲਥ ਦੀ ਗੱਲ ਕਰ ਲਈਏ, ਇਹ ਸਾਰੀਆਂ ਚੀਜ਼ਾਂ ਜਦੋਂ ਕਾਂਗਰਸ ਸਰਕਾਰ ਆਏਗੀ ਇਹਨੂੰ ਠੀਕ ਵੀ ਕਰਾਂਗੇ, ਪੰਜਾਬ ਨੂੰ ਦੁਬਾਰਾ ਤਰੱਕੀ ਦੀ ਰਾਹ 'ਤੇ ਲੈ ਕੇ ਜਾਵਾਂਗੇ।
ਪ੍ਰਧਾਨ ਸਾਹਿਬ, ਪਿਛਲੀ ਟਰਮ ਨਾਲੋਂ ਇਸ ਟਰਮ ਵਿੱਚ ਵੱਖਰਾ ਕੀ ਹੋਏਗਾ?
ਹਾਂ, ਇਹ that is a very important question. ਜਦੋਂ ਪਿਛਲੀ ਵਾਰੀ ਮੈਨੂੰ ਪ੍ਰਧਾਨ ਬਣਾਇਆ ਸੀ, ਉਦੋਂ ਮੌਜੂਦਾ ਸਰਕਾਰ ਜਿਹੜੀ ਬਣੀ ਸੀ ਅਤੇ ਸਾਨੂੰ ਲੋਕਾਂ ਨੇ ਉਦੋਂ ਆਊਟ ਆਫ ਪਾਵਰ ਕੀਤਾ ਸੀਗਾ। ਉਦੋਂ ਸਾਡੀ ਇੱਕ ਜ਼ਿੰਮੇਵਾਰੀ ਬਣੀ ਸੀ ਕਿ ਇੱਕ ਸੂਝ-ਬੂਝ ਵਾਲਾ ਵਿਪਕਸ਼ ਬਣ ਕੇ ਅਸੀਂ ਇਹਨਾਂ ਨੂੰ ਮੋਨੀਟਰ ਕਰੀਏ ਕਿ what they are doing for Punjabis and Punjab. ਅਗਰ ਅਸੀਂ ਉਦੋਂ ਉਹਨੂੰ ਕ੍ਰਿਟੀਸਾਈਜ਼ ਕਰਦੇ ਤਾਂ ਲੋਕਾਂ ਨੇ ਕਹਿਣਾ ਸੀਗਾ ਕਿ ਇਹਨਾਂ ਨੂੰ ਆਦਤ ਪੈ ਗਈ, ਪਾਵਰ ਤੋਂ ਬਾਹਰ ਇਹ ਰਹਿ ਨਹੀਂ ਸਕਦੇ। ਅਸੀਂ ਇਹਨਾਂ ਨੂੰ ਦੇਖਿਆ ਇਹ ਕਿੱਦਾਂ ਕੰਮ ਕਰ ਰਹੇ ਆ, ਕਿੱਦਾਂ ਪੰਜਾਬ ਦੇ ਲੋਕਾਂ ਦੀ ਜਿਹੜੀ ਕਹਿੰਦੇ ਸੇਵਾ ਕਰਨੀ ਹੈ, ਕਿੱਦਾਂ ਸੇਵਾ ਹੋ ਰਹੀ ਹੈ। ਲੇਕਿਨ ਅੱਜ ਕਲੈਰਿਟੀ ਹੋ ਗਈ ਕਿ ਪੰਜਾਬੀਆਂ ਦੀ ਸੇਵਾ ਕਿੱਦਾਂ ਦੀ ਹੋ ਰਹੀ ਹੈ। ਔਰ ਹੁਣ ਸਾਡਾ ਜਿਹੜਾ ਪਲਾਨ ਹੈ ਉਹ ਅਗਰੈਸ਼ਨ ਵਾਲਾ ਹੋਏਗਾ। ਹੁਣ ਅਸੀਂ ਇਹਨਾਂ ਦੇ ਘਿਰਾਵ ਕਰਾਂਗੇ, ਇਹਨਾਂ ਦੇ ਦਫ਼ਤਰਾਂ ਦੇ ਘਿਰਾਵ ਕਰਾਂਗੇ, ਜਿੱਥੇ ਜਿੱਥੇ ਕਰਪਸ਼ਨ ਚੱਲ ਰਹੀ ਹੈ ਉਹਨਾਂ ਅਫਸਰਾਂ ਦਾ ਘਿਰਾਵ ਕਰਾਂਗੇ ਔਰ ਜਿੱਥੇ ਜਿੱਥੇ ਵਧੀਕੀਆਂ ਹੋ ਰਹੀਆਂ ਸਾਡੇ ਵਰਕਰਾਂ ਨਾਲ ਜਾਂ ਪੰਜਾਬ ਦੇ ਲੋਕਾਂ ਨਾਲ, ਉਸ ਗੱਲ ਦੇ ਮੁੱਦੇ ਬੜੇ ਜ਼ੋਰ ਸ਼ੋਰ ਨਾਲ ਉਠਾਏ ਜਾਣਗੇ। ਮਤਲਬ ਹੁਣ ਤੁਸੀਂ ਇਹ ਸਮਝ ਕੇ ਚੱਲਣਾ ਕਿ ਕਾਂਗਰਸ ਪਾਰਟੀ ਦਾ ਇੱਕ ਇੱਕ ਵਰਕਰ ਜਿਹੜਾ ਉਹ ਚਾਹੇ ਕਾਰਪੋਰੇਸ਼ਨ ਦੀ ਗੱਲ ਹੋਵੇ, ਚਾਹੇ ਗਲਾਡਾ ਦੀ ਗੱਲ ਹੋਵੇ, ਚਾਹੇ ਬਿਜਲੀ ਡਿਪਾਰਟਮੈਂਟ ਦੀ, ਚਾਹੇ ਇੰਪਰੂਵਮੈਂਟ ਦੀ, ਹਰ ਗੱਲ ਦੇ ਉੱਤੇ ਅਸੀਂ ਪਹਿਰਾ ਦੇਵਾਂਗੇ। Thank you.
27 ਦੀਆਂ ਪੂਰੀਆਂ ਤਿਆਰੀਆਂ ਫਿਰ ਤੁਹਾਡੇ ਵੱਲੋਂ ਕੀਤੀਆਂ ਜਾ ਰਹੀਆਂ ਵਾ?
With the blessing of ਮਾਤਾ ਜੀ, ਵਾਹਿਗੁਰੂ ਦੀ ਕਿਰਪਾ ਦੇ ਨਾਲ 2027 ਦੇ ਵਿੱਚ ਲੋਕ ਇਹ ਚਾਹੁੰਦੇ ਹੈ ਕਿ ਕਾਂਗਰਸ ਪਾਰਟੀ ਦੀ ਸਰਕਾਰ ਬਣੇ। ਔਰ ਇਹਦਾ ਜਿਹੜਾ ਰਿਜ਼ਲਟ ਹੈ ਜਾਂ ਜਿਹੜਾ ਇਹਦਾ ਸਾਨੂੰ ਅਹਿਸਾਸ ਹੈ, ਕਿਉਂਕਿ ਜਦੋਂ ਪਾਰਲੀਮੈਂਟ ਦੀ ਚੋਣ ਹੋਈ ਅਤੇ ਰਾਜਾ ਵੜਿੰਗ ਜੀ ਲੁਧਿਆਣੇ ਤੋਂ ਜਿੱਤੇ ਔਰ ਉਸ ਤੋਂ ਬਾਅਦ ਕਾਰਪੋਰੇਸ਼ਨ ਦੀਆਂ ਚੋਣਾਂ 'ਚ ਅਸੀਂ 31 ਵਾਰਡ ਜਿੱਤ ਕੇ ਆਏ ਆਊਟ ਆਫ 95 ਔਰ ਮੌਜੂਦਾ ਜਿਹੜੇ ਸਰਕਾਰ ਸੀ ਉਹਨਾਂ ਕੋਲ 41 ਸੀਗੇ। ਅਗਰ ਇਹ ਵੋਟਾਂ ਉਹਦੇ ਵੋਟਰ ਲਿਸਟ 'ਚ ਹੇਰਾਫੇਰੀ ਨਾ ਕਰਦੇ ਜਾਂ ਕੁਛ ਬੂਥ ਕੈਪਚਰ ਨਾ ਕਰਦੇ ਤਾਂ ਸਾਡੇ ਨੰਬਰ ਜ਼ਿਆਦਾ ਹੋਣ ਅਤੇ ਸਾਡਾ ਮੇਅਰ ਬਣਨਾ ਸੀ। ਸੋ ਕਲੀਅਰ ਹੈ ਕਿ ਪਹਿਲੀ ਸਰਕਾਰ ਹੈ ਜਿਹਦੇ ਤੋਂ ਇੱਕ ਸਾਲ ਦੇ ਲੋਕਾਂ ਦਾ ਮੋਹ ਭੰਗ ਹੋ ਗਿਆ ਸੀਗਾ। ਸੋ ਹੁਣ ਤਾਂ ਲੋਕ ਵੇਟ ਕਰ ਰਹੇ ਆ ਬੜੇ ਈਗਰਲੀ, they are waiting ਕਿ ਕਦੋਂ 2027 ਦੀਆਂ ਚੋਣਾਂ ਆਉਣ ਅਤੇ ਅਸੀਂ ਇਹਨਾਂ ਨੂੰ ਬਾਹਰ ਕਰੀਏ।
ਤੇ ਕੋਈ ਮੈਸੇਜ ਦੇਣਾ ਚਾਹੋਗੇ ਤੁਸੀਂ ਸ਼ਹਿਰ ਵਾਸੀਆਂ ਨੂੰ?
ਮੈਂ ਲੁਧਿਆਣਾ ਸ਼ਹਿਰ ਨਿਵਾਸੀਆਂ ਦਾ ਕੋਟੀ ਕੋਟੀ ਧੰਨਵਾਦ ਕਰਦਾ, ਕਿਉਂਕਿ ਮੇਰਾ ਸਿਆਸੀ ਕੈਰੀਅਰ ਜਿਹੜਾ 2002 ਤੋਂ ਮੈਂ ਸਟਾਰਟ ਕੀਤਾ ਸੀ ਐਜ਼ ਏ ਕਾਉਂਸਲਰ ਤੇ ਮੈਨੂੰ ਲਗਾਤਾਰ 15 ਸਾਲ ਲੁਧਿਆਣਾ ਦੇ ਲੋਕਾਂ ਨੇ ਮਾਣ ਬਖਸ਼ਿਆ ਸ਼ਹਿਰ ਦੀ ਸੇਵਾ ਕਰਨ ਦਾ। ਔਰ ਉਸ ਤੋਂ ਬਾਅਦ ਮੈਨੂੰ ਜਦੋਂ ਪਾਰਟੀ ਨੇ ਵਿਧਾਨ ਸਭਾ ਚੋਣ ਲੜਨ ਲਈ ਭੇਜਿਆ ਤੇ ਲੁਧਿਆਣਾ ਈਸਟ ਦੇ ਲੋਕਾਂ ਨੇ, ਕਿਉਂਕਿ 117ਵੀਂ ਟਿਕਟ ਮੈਨੂੰ ਮਿਲੀ ਸੀ ਸਭ ਤੋਂ last, I have only 12 days, 12 ਦਿਨ ਸੀ ਮੇਰੇ ਕੋਲ, ਉਹ ਬੜਾ ਮਾਣ ਬਖਸ਼ ਕੇ ਮੈਨੂੰ 5 ਸਾਲ ਸੇਵਾ ਕਰਨ ਦਾ ਮੌਕਾ ਮਿਲਿਆ। ਔਰ ਅਸੀਂ ਉਹਨਾਂ 5 ਸਾਲਾਂ ਦੇ ਵਿੱਚ ਲੁਧਿਆਣਾ ਈਸਟ ਨੇ ਨੰਬਰ ਆਫ ਡਿਵੈਲਪਮੈਂਟ ਵਰਕਸ ਜਿਹੜੇ ਆ ਉਹ ਕੀਤੇ, ਜਿਹਦੇ ਸਭ ਤੋਂ ਇੰਪੋਰਟੈਂਟ ਹੈ ਕਿ ਜਿਹਨੂੰ ਇਹ ਸਕੂਲ ਆਫ ਐਮੀਨੈਂਸ ਕਹਿ ਕੇ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਇਹਦਾ ਚਰਚਾ ਕੀਤਾ, ਇਹ ਕਾਂਗਰਸ ਪਾਰਟੀ ਦੀ ਦੇਣ ਹੈ। ਔਰ ਲੁਧਿਆਣਾ ਈਸਟ ਜਿਹੜਾ ਕਾਲਜ ਅਸੀਂ ਬਣਾਇਆ, ਆਫਟਰ 90 ਇਅਰਸ, ਆਜ਼ਾਦੀ ਤੋਂ ਬਾਅਦ ਇਹ ਲੁਧਿਆਣੇ ਨੂੰ ਕਾਲਜ ਮਿਲਿਆ। ਔਰ ਹੋਰ ਡਿਵੈਲਪਮੈਂਟ ਦੇ ਬੜੇ ਕੰਮ ਕੀਤੇ, ਫਲਾਈਓਵਰਸ ਅਸੀਂ ਲੈ ਕੇ ਆਏ। ਸੋ ਅਸੀਂ ਕੋਸ਼ਿਸ਼, ਮਤਲਬ ਸਾਡੀ ਹਮੇਸ਼ਾ ਡਿਵੈਲਪਮੈਂਟ ਦੇ ਕੰਮਾਂ ਨੂੰ ਲੈ ਕੇ ਰਹੇਗੀ ਕਿ ਜਿਹੜੇ ਪ੍ਰੋਜੈਕਟ ਇਹਨਾਂ ਨੇ ਸਾਡੇ ਰੋਕਤੇ, ਐਗਜ਼ੀਬਿਸ਼ਨ ਸੈਂਟਰ ਸਾਡਾ ਰੋਕਤਾ, ਅਮਿਊਜ਼ਮੈਂਟ ਪਾਰਕ ਰੋਕਤਾ, ਈਸਟ ਐਂਡ ਕਲੱਬ ਰੋਕਤਾ, ਅਸੀਂ ਸਰਕਾਰ ਅਗਰ ਵਾਹਿਗੁਰੂ ਮਾਤਾ ਦੀ ਕਿਰਪਾ ਨਾਲ ਸਰਕਾਰ ਆਂਦੀ ਹੈ ਔਰ ਮੈਨੂੰ ਦੁਬਾਰਾ ਇਸ ਇਲਾਕੇ ਸੇਵਾ ਕਰਨ ਦਾ ਮੌਕਾ ਮਿਲਦਾ ਤੇ ਇਹ ਵੱਡੇ ਪ੍ਰੋਜੈਕਟ ਜਿਹੜੇ ਹੈ ਆਂਦੀ ਅਸੀਂ ਸ਼ੁਰੂ ਕਰਾਂਗੇ। ਸੋ ਸਾਡਾ ਵਿਜ਼ਨ ਬੜਾ ਕਲੀਅਰ ਹੈ ਡਿਵੈਲਪਮੈਂਟ ਨੂੰ ਲੈ ਕੇ, ਪੰਜਾਬ ਨੰਬਰ 1 ਤੇ ਆਏਗਾ। ਅੱਜ ਤੁਸੀਂ ਦੇਖੋ ਕਿ ਲੁਧਿਆਣੇ ਨੂੰ ਦੂਜਾ ਗੰਦਾ ਸ਼ਹਿਰ ਦੀ ਉਪਾਧੀ ਮਿਲੀ ਹੈ ਤੇ ਸਾਡੇ ਵੇਲੇ ਅਸੀਂ ਸਮਾਰਟ ਸਿਟੀ ਦੇ ਪੈਸੇ ਲੈ ਕੇ ਆਏ ਸੀ। ਬੁੱਢੇ ਨਾਲੇ ਦੀ ਗੱਲ ਕਰਦੇ ਆ ਕਿ 600 ਕਰੋੜ ਲਗਾਇਆ ਜਾਂ 700 ਕਰੋੜ ਲਗਾਇਆ। ਜਦੋਂ ਦਾ ਇਹ ਸਰਕਾਰ ਆਈ ਹੈ, ਸੰਤ ਸੀਚੇਵਾਲ ਜੀ ਬੜੀ ਕੋਸ਼ਿਸ਼ਾਂ ਕਰ ਰਹੇ ਆ ਵਿਚਾਰੇ ਕਿ ਇਹ ਪਾਣੀ ਸਾਫ਼ ਹੋ ਜੇ, ਲੇਕਿਨ ਰੋਜ਼ ਅੱਜ ਵੀ ਕਿਤੇ ਨਾ ਕਿਤੇ ਕੋਈ ਇਸ਼ੂ ਬਣਿਆ ਹੋਇਆ ਕਿ ਮੋਟਰਾਂ ਮੋਟਰਾਂ ਇਹਨਾਂ ਦੀਆਂ ਫੇਲ ਹੋ ਗਈਆਂ। They are totally immature people. Governance ਨਹੀਂ ਆਉਂਦੀ, ਕੰਮ ਕਰਨਾ ਨਹੀਂ ਆਉਂਦਾ। ਹਾਂ, ਲੋਕਾਂ ਨੇ ਮੈਂਡੇਟ ਦੇ ਦਿੱਤਾ ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਰਾਈਟ ਦਿੱਤੇ ਹੈ ਲੋਕਾਂ ਨੂੰ ਵੋਟ ਪਾਉਣ ਦੇ, ਲੋਕਾਂ ਨੇ ਆਪਣੀ ਮਰਜ਼ੀ ਨਾਲ ਸਰਕਾਰ ਚੁਣੀ, ਲੇਕਿਨ ਅੱਜ ਲੋਕ ਪਛਤਾ ਰਹੇ। ਅੱਜ ਉਹਨਾਂ ਨੂੰ ਗਲਤੀ ਦਾ ਅਹਿਸਾਸ ਹੋ ਗਿਆ, ਲੇਕਿਨ ਇਸ ਗਲਤੀ ਨਾਲ ਪੰਜਾਬ ਬੜਾ ਪਿੱਛੇ ਚਲਾ ਗਿਆ। ਪੰਜਾਬ ਦੇ ਨੌਜਵਾਨ ਨਸ਼ੇ ਦੇ ਵਿੱਚ ਜ਼ਿਆਦਾ ਇਨਵੋਲਵ ਹੋ ਗਏ ਔਰ ਪੰਜਾਬ ਦੇ ਲੋਕਾਂ ਨੂੰ ਜਿਹੜਾ ਕਾਨੂੰਨ 'ਤੇ ਭਰੋਸਾ ਉੱਠ ਗਿਆ। ਉਹ ਸਾਰੀਆਂ ਚੀਜ਼ਾਂ ਬਹਾਲ ਕਰਾਂਗੇ ਜਦੋਂ ਪਰਮਾਤਮਾ ਨੇ, ਉਹ ਲੋਕਾਂ ਨੇ ਮੈਂਡੇਟ ਦਿੱਤਾ ਸਾਨੂੰ 2007।